ਹਰਭੇਜ ਯਾਰ, ਉਹ ਯਾਰ ਤੂੰ ਭਕਾਈ ਕਾਹਤੋਂ ਕਰਾਉਣਾ ਹੁੰਨਾ ਬਾਈ? ਇੱਥੇ ਨਾ ਬਣੀ ਵੀ ਚੀਜ਼ ਤਾਂ ਲੈ ਲਾ ਇੱਥੋਂ ਹਜ਼ਾਰ ਐ ਮਰਜ਼ੀ ਦੇ ਹਿਸਾਬ ਨਾਲ। ਪਹਿਲੀ ਤਾਂ ਗੱਲ ਕੋਈ ਬਣਾਉਂਦਾ ਨਹੀਂ, ਤੇ ਦੂਜੀ ਗੱਲ ਆ ਦੂਜੀ ਗੱਲ ਜੇ ਕੋਈ ਬਣਾ ਦਿੰਦਾ ਉਹ ਬਾਹਰ ਨਹੀਂ ਭੇਜਦਾ ਯਾਰ। ਹੁਣ ਇੰਨਾ ਕੁਝ ਇਕੱਠਾ ਥੋੜ੍ਹਾ ਹੁੰਦਾ ਹੁੰਦਾ ਯਾਰ ਇਹ ਮੇਰੇ ਹਿਸਾਬ ਨਾਲ।
ਬਾਈ ਜੀ, ਬਾਈ ਜੀ,
ਹਾਂਜੀ ਬਾਈ, ਇੱਕੋ ਹੀ ਮਿੰਟ, ਇੱਕੋ ਹੀ ਇੱਕੋ ਹੀ ਮਿੰਟ, ਮੈਂ ਫੋਨ ਫੇਰ ਕਰਦਾ ਬਾਈ।
ਕੀ ਗੱਲ ਕਰੀ ਜਾਂਦੇ ਸੀਗੇ?
ਸਤਿ ਸ਼੍ਰੀ ਅਕਾਲ।
ਕੀ ਗੱਲ? ਹਾਂਜੀ ਹਾਂਜੀ ਬਾਈ ਜੀ, ਕੀ ਗੱਲ ਕਰੀ ਜਾਂਦੇ ਸੀਗੇ?
ਕਿਵੇਂ? ਉਹ ਯਾਰ ਸਾਡਾ ਬੰਦਾ ਯਾਰ ਬਾਹਰ ਕਹਿੰਦਾ ਮੈਂ ਪਤਾ ਨਹੀਂ ਕਿਸੇ ਦੇ ਦੇਖਿਆ ਸਮਾਨ ਤੇ ਉਹ ਫੋਟੋ ਭੇਜਦਾ, ਕਹਿੰਦਾ ਮੈਂ ਉਹ ਬਣਾ ਕੇ ਦੇ।
ਹਾਂਜੀ ਠੀਕ ਹੈ ਜੀ, ਦੇ ਦਾਂਗੇ ਬਾਈ ਜੀ, ਜਿਹੜੀ ਚੀਜ਼ ਕਹੋਗੇ ਫੋਟੋ 'ਚ ਉਹੀ ਬਣਾ ਕੇ ਦੇ ਦਾਂਗੇ ਤੁਹਾਨੂੰ।
ਫਿਰ ਉਹ ਪੰਗਾ ਪਤਾ ਕੀ ਆ ਬਾਈ, ਤੂੰ ਬਣਾ ਕੇ ਤਾਂ ਦੇ ਦੇਗਾ, ਹੁਣ ਚਲੋ ਕਾਰੀਗਰ ਮੈਨੂੰ ਦਿਸੀ ਜਾਂਦੇ ਲੱਗੇ ਪਏ ਆ ਬਾਈ, ਬਾਹਰ ਨਹੀਂ ਭੇਜਿਆ ਜਾਂਦਾ ਸਮਾਨ।
ਹਾਂਜੀ ਹਾਂਜੀ, ਨਾ ਬਾਹਰ ਵੀ ਭੇਜ ਦਾਂਗੇ ਬਈ, ਆਪਣੇ ਕੋਲ ਐਕਸਪੋਰਟ ਲਾਇਸੈਂਸ ਹੈ।
ਸਮਾਨ ਬਾਈ ਥੋੜ੍ਹਾ ਜਿਹਾ ਕਾਰਵਿੰਗ ਹੱਥੀਂ ਕਰਾਉਣਾ ਚਾਹੁੰਦੇ ਆ ਬੰਦੇ, ਆਪਦੀ ਮਰਜ਼ੀ ਨਾਲ ਕਾਰਵਿੰਗ ਕਰਾਉਣੀ ਚਾਹੁੰਦੇ ਆ ਵੀ, ਕਿਉਂਕਿ ਮਸ਼ੀਨ ਤੁਹਾਡੇ ਬੰਦੇ ਪਤਾ ਕੀ ਕਰਦੇ ਆ, ਮੈਂ ਆਮ ਦੇਖਿਆ ਵੀ ਇਹ ਜਿਹੀਆਂ ਚੀਜ਼ਾਂ ਨਾ ਫਰੇਮ ਆ ਸਾਰੇ ਮੰਗਾਏ ਹੁੰਦੇ ਆ ਵੀ ਫਿੱਟ ਫਿੱਟ ਕਰ ਦਿੰਨੇ ਆ, ਮਤਲਬ ਫਿੱਟ ਕਰਕੇ ਫਿਰ ਉਹ ਹੁਣ ਆਹ ਫਰੇਮ ਆ ਉਹ ਚਾਹੁੰਦੇ ਕੁਝ ਹੋਰ ਬਣਾਉਣਾ, ਫਿਰ ਉਹ ਬਣਦਾ ਨਹੀਂ।
ਤੇ ਬਾਈ ਜੀ ਆਪਾਂ ਟੀਮ ਕਾਹਦੇ ਵਾਸਤੇ ਸੱਦੀ ਆ ਆਪਾਂ? ਹਾਂਜੀ, ਨਹੀਂ ਨਹੀਂ ਬਾਈ ਜੀ, ਆਪਾਂ ਤੁਹਾਡੇ ਮੂਹਰੇ ਬਣਾਵਾਂਗੇ ਸਾਰੀ ਚੀਜ਼। ਤੁਸੀਂ ਮੇਰੇ ਨਾਲ ਆਓ, ਮੈਂ ਤੁਹਾਨੂੰ ਦਿਖਾਣਾ। ਇੱਥੇ ਸਾਰੀ ਚੀਜ਼ ਆਪਣੀ ਹੱਥੀਂ ਬਣਦੀ ਹੈ।
ਹੂੰ
ਪਹਿਲਾਂ ਆ ਕੇ ਬੰਦਾ ਭਾਵੇਂ ਲੱਕੜ ਚੈੱਕ ਕਰ ਲੇ, ਜਿਹੜੇ ਮਰਜ਼ੀ ਮਿਸਤਰੀ ਤੋਂ ਚੈੱਕ ਕਰਾ ਲੇ, ਐਮਪੀ ਟੀਕ ਹੋਊਗੀ ਸਾਰੀ।
ਹੂੰ ਨਹੀਂ ਆ ਆ ਜਿਵੇਂ ਹੁਣ ਇਹ ਮਤਲਬ ਕਿਸੇ ਦੀ ਮਰਜ਼ੀ।
ਇਹ ਸਾਰੀ ਐਮਪੀ ਟੀਕ ਹੈ, ਉੱਤੇ ਹੱਥ ਨਾਲ ਕਢਾਈ ਹੋ ਰਹੀ ਹੈ।
ਹੂੰ
ਇਹ ਕਾਰੀਗਰ ਸਿਰਫ ਆਪਣੇ ਕੋਲ ਹੀ ਨੇ ਪੰਜਾਬ 'ਚ।
ਉਹ ਮਰਜ਼ੀ ਆ ਆ ਹੱਥ ਨਾਲ ਕੰਮ ਕਰੀ ਜਾਂਦਾ ਇਹ।
ਸਾਰਾ ਹੱਥੀਂ ਕੰਮ ਹੋਊਗਾ ਇਹਦੇ ਤੇ ਜਿਹੜਾ ਹੋਊਗਾ, ਸਾਰੀ ਉੱਤੇ ਪੀਯੂ ਪਾਲਿਸ਼ ਹੋਊਗੀ।
ਅੱਛਾ, ਆਹ ਕੁਰਸੀ ਦੀਆਂ ਬਾਹਾਂ ਬਣਦੀਆਂ
ਇਹ ਲੈਗਸ ਬਣ ਰਹੀਆਂ ਨੇ ਜੀ, ਆਹ ਬੈੱਡ ਦਾ ਬਣ ਰਿਹਾ। ਇਹ ਸਾਰੀ ਡਰਾਇੰਗ ਆਪ ਕਰਦੇ ਆ ਪਹਿਲਾਂ, ਫਰਮਾ ਆਪ ਬਣਾਉਂਦੇ ਨੇ, ਆ ਬਣੇ ਪਏ ਨੇ।
ਤੇ ਆ ਆ ਬਾਈ ਕੀ ਕਰਦਾ?
ਉਸ ਤੋਂ ਬਾਅਦ ਸਾਰੀ ਕਢਾਈ ਆਪ ਕਰਦੇ ਨੇ ਹੱਥ ਨਾਲ।
ਅੱਛਾ, ਮਤਲਬ ਜੇ ਸਾਡੇ ਬੰਦੇ ਨੇ ਫੋਟੋ ਭੇਜ ਤੇ ਉਹਨੂੰ
ਜਮਾ ਸੇਮ ਡਿਟੋ ਜਿਹੜੀ ਚੀਜ਼ ਕਹੋਗੇ ਉਹ ਬਣਾ ਕੇ ਦੇ ਦਾਂਗੇ। ਇਹ ਵੀ ਜ਼ਿਆਦਾਤਰ ਸਾਰਾ ਕੁਝ ਫੋਟੋਆਂ 'ਚ ਹੀ ਸਾਨੂੰ ਆਇਆ ਹੋਇਆ।
ਇੱਕ ਪੰਗਾ ਹੋਰ ਪੈ ਜਾਣਾ ਵੀਰੇ ਯਾਰ, ਪੰਗਾ ਹੋਰ ਪੈ ਜਾਣਾ।
ਹਾਂਜੀ
ਲੱਕੜ ਨਾ ਯਾਰ ਬਾਈ, ਮੈਂ ਤੈਨੂੰ ਨਹੀਂ ਕਹਿੰਦਾ ਪਰ ਸੱਚੀ ਲੁੱਕ ਗਿੱਲੀ ਸੁੱਕੀ ਬਹੁਤ ਲਾ,
ਠੀਕ ਹੈ ਜੀ। ਨਹੀਂ ਗੱਲ ਸਹੀ ਹੈ ਬਈ ਤੁਹਾਡੀ, ਲੋਕੀ ਲਾਉਂਦੇ ਆ, ਕੋਈ ਸ਼ੱਕ ਨਹੀਂ।
ਗਿੱਲੀ ਸੁੱਕੀ ਲੱਕੜ ਦਾ ਬਾਹਲਾ ਪੰਗਾ ਪੈਂਦਾ ਵੀ ਮੁੜ ਕੇ ਅਗਲਾਂ ਦਾ ਬਾਹਰ ਹੀ ਜਾਣਾ, ਉੱਥੇ ਕਿਹਨੇ ਦੇਖਣਾ, ਆਹ ਚੱਕਰ ਪੈ ਜਾਣਾ।
ਜਿਹੜੀ ਚੀਜ਼ ਲੋਕੀ, ਆ ਜਾਓ ਮੈਂ ਤੁਹਾਨੂੰ ਮੈਂ ਦਿਖਾਣਾ, ਜਿਹੜੀ ਲੋਕੀ ਚੀਜ਼ ਬਣੀ ਬਣਾਈ ਲੈ ਆਉਂਦੇ ਆ ਨਾ, ਉਹ 'ਚ ਸਾਰਾ ਕੁਝ ਹੀ ਚੱਲੀ ਜਾਂਦਾ ਵਿੱਚ।
ਹਾਂ
ਲੱਕੜ ਗਿੱਲੀ ਛੱਡੋ ਤੁਸੀਂ, ਲੱਕੜ ਹੀ ਦੂਜੀ ਲਾ ਦਿੰਦੇ ਆ ਬਾਈ, ਬੱਗੀ ਲਾ ਦਿੰਦੇ ਆ।
ਹੂੰ
ਆਪਣੇ ਕੋਲ ਸਾਰੀ ਚੀਜ਼ ਦਾ ਪਹਿਲਾਂ ਚੈੱਕ ਹੁੰਦੀ ਹੈ ਇੱਥੇ, ਮੋਇਸਚਰ ਮੀਟਰ ਨਾਲ ਇਹਦਾ ਮੋਇਸਚਰ ਚੈੱਕ ਹੁੰਦਾ। ਇਹ ਹੁਣ ਤੁਹਾਡੇ ਮੂਹਰੇ ਮੋਇਸਚਰ ਆ ਰਿਹਾ ਦਸ।
ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੁਕੀ ਰੁਕੀ।
ਹਾਂਜੀ,
ਆ ਆ ਆ ਕੀ ਆ?
ਇਹ ਮੋਇਸਚਰ ਮੀਟਰ ਹੈ ਜੀ।
ਆਹਾ, ਜਿਵੇਂ ਆਪਾਂ ਝੋਨੇ ਦਾ ਚੈੱਕ ਕਰਦੇ ਹੁੰਦੇ ਆ।
ਹਾਂਜੀ ਹਾਂ ਹਾਂਜੀ ਹਾਂ, ਉਹ ਵੀ ਇਹਦਾ ਮੋਇਸਚਰ ਹੁੰਦਾ ਲੱਕੜ ਦਾ ਵੀ।
ਮੈਂ ਮੈਂ ਇਹਦਾ ਚੈੱਕ ਕਰਕੇ ਦੇਖਾਂ, ਇਹਨੂੰ ਖਬੋਤਾ।
ਕਰੋ ਬਾਈ ਕਰੋ। ਇਹਦਾ ਮੋਇਸਚਰ ਦਸ ਆ ਰਿਹਾ ਜੀ, ਬਾਰਾਂ ਤੋਂ ਅੱਠ ਦੇ ਵਿਚਾਲੇ ਹੋਣਾ ਚਾਹੀਦਾ ਮੋਇਸਚਰ।
ਅੱਛਾ, ਇੱਕ ਮਿੰਟ ਚੈੱਕ ਕਰਕੇ ਦੇਖਾਂ।
ਇਹ ਬਣੇ ਹੋਏ ਢਾਂਚੇ ਦਾ ਜੀ, ਇਹਦਾ ਵੀ ਚੈੱਕ ਕਰ ਸਕਦੇ ਹੋ ਤੁਸੀਂ, ਦਿਖਾ ਦਿਓ।
ਹਾਂ, ਇਹਦਾ ਗਿਆਰਾਂ ਆ ਰਿਹਾ।
ਬਸ ਜਮਾਂ ਸਹੀ ਹੈ ਜੀ ਮੋਇਸਚਰ ਇਹਦਾ, ਜਿੱਥੇ ਮਰਜ਼ੀ ਚੈੱਕ ਕਰ ਸਕਦੇ ਹੋ।
ਉਹ ਲੈ ਆ ਬਣੇ ਵੇ, ਇਹਦਾ ਵੀ ਅੱਠ ਆ ਜਿਹੜਾ ਚਿਰ ਦਾ ਲੱਗਿਆ ਵਾ।
ਇਹ ਤਾਂ ਬਣਿਆ ਹੋਇਆ ਹੈ, ਸੱਤ ਆ ਅੱਠ ਆ। ਹਾਂਜੀ ਹਾਂ,
ਮੈਂ ਕਿਹਾ ਯਾਰ ਚੈੱਕ ਤਾਂ ਕਰੀਏ ਨਾ ਵੀ ਕਿੰਨੀ ਕੁ ਸੁੱਕੀ ਆ। ਹੁਣ ਆਹ ਤਾਂ ਆਪਾਂ ਨੂੰ ਪਤਾ ਹੀ ਆ ਨਾ ਵੀ ਚਿਰ ਦਾ ਲੱਗਿਆ ਵਾ, ਵੀ ਇਹਦੇ ਮੁਕਾਬਲੇ ਆ ਕਿੰਨਾ ਕੁ ਗਿੱਲਾ ਸੁੱਕਾ ਪਤਾ ਤਾਂ ਲੱਗੇ।
ਹਾਂਜੀ ਹਾਂ, ਇਹ ਵੀ ਸੁੱਕਾ ਹੈ ਜੀ, ਸਾਰਾ ਸੁੱਕਾ ਮਾਲ ਹੈ ਜੀ, ਜਿਹੜਾ ਵੀ ਆਪਣੇ ਕੋਲ ਹੋਊਗਾ ਸਾਰਾ ਕੁਝ ਸੁੱਕਾ ਹੀ ਹੋਊਗਾ।
ਆ ਆਹ ਸਾਂਭ ਯਾਰ, ਤਾਂ ਕੰਮ ਦੀ ਚੀਜ਼ ਸਿੱਖਣ ਨੂੰ ਮਿਲ ਗਈ।
ਜੀ
ਇੱਕ ਗੱਲ ਯਾਰ, ਮੈਨੂੰ ਹੁਣ ਦੋ ਤਿੰਨ ਗੱਲਾਂ ਤਾਂ ਕਲੀਅਰ ਹੋ ਗਈਆਂ ਮੇਰੇ ਨਾਲ।
ਜੀ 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 ਜੀ
ਹੁਣ ਪੰਗਾ ਪਤਾ ਕੀ ਪੈਂਦਾ ਵੀ ਚੱਲ ਤੂੰ ਮਰਜ਼ੀ ਨਾਲ ਬਣਾਤਾ, ਮਰਜ਼ੀ ਦਾ ਭੇਜਤਾ।
ਹਾਂਜੀ,
ਇੱਕ ਸਾਡੇ ਬੰਦੇ ਦੀ ਕੋਠੀ ਇੱਧਰ ਵੀ ਆ ਜਲੰਧਰ, ਹੁਣ ਕੋਠੀ ਪੈ ਗਈ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਹੁਣ ਕੀ ਪੰਗਾ ਪੈਂਦਾ ਨਾ, ਕਈ ਵਾਰ ਜਿਹੜਾ ਮੇਰਾ ਦਿਮਾਗ ਕਹਿੰਦਾ ਕਿਸੇ ਦਾ ਡਰਾਇੰਗ ਰੂਮ ਚੌੜਾ, ਕਿਸੇ ਦਾ ਛੋਟਾ, ਕਿਸੇ ਦਾ ਬੈੱਡਰੂਮ ਛੋਟਾ, ਕਿਸੇ ਦਾ ਵੱਡਾ, ਕਿਸੇ ਦਾ ਲੰਮਾ, ਕਿਸੇ ਦਾ ਚੌੜਾ।
ਠੀਕ ਹੈ ਜੀ, ਜੀ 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 ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਚੀਜ਼ ਮੈਨੂੰ ਪਸੰਦ ਆ ਗਈ ਆਹਾ, ਪਰ ਮੈਨੂੰ ਇਦੋਂ ਥੋੜੀ ਜਿਹੀ ਵੱਡੀ ਚਾਹੀਦੀ ਆ, ਛੋਟੀ ਚਾਹੀਦੀ ਆ।
ਹੂੰ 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 ਇਹ ਆਪਣੀ,
ਉਹਦੇ ਹਿਸਾਬ ਨਾਲ ਕੋਈ ਬੰਦਾ ਜੇ ਸਾਰੀ ਕੋਠੀ ਦਾ ਫਰਨੀਚਰ ਹੀ ਲੈਣਾ, ਕੋਈ ਉਹੋ ਜਿਹਾ ਹਿਸਾਬ ਕਿਤਾਬ ਹੈ?
ਮੈਂ ਤੁਹਾਨੂੰ ਦੱਸਦਾ, ਆਪਣੀ ਟੀਮ ਹੈਗੀ ਹੈ ਜੀ ਸਪੈਸ਼ਲ ਰੱਖੀ ਹੋਈ, ਉਹ ਘਰੇ ਜਾ ਕੇ ਇੰਚ ਇੰਚ ਮਿਣ ਕੇ ਨਾਪ ਲਊਗੀ।
ਹਾਂ,
ਕੀ ਦਿੱਕਤ ਆਉਂਦੀ ਹੈ, ਕੋਈ ਸੋਫਾ ਛੋਟਾ ਵੱਡਾ ਆ ਗਿਆ, ਵਿੱਚ ਭਿੜੀ ਜਾਂਦੇ ਆ ਸੋਫੇ, ਕੋਈ ਨਾ ਕੋਈ ਦਿੱਕਤ ਆਈ ਰਹਿੰਦੀ ਹੈ।
ਹੂੰ ਹੂੰ
ਜੇ ਤੁਸੀਂ ਬਣੇ ਬਣਾਏ ਲੈ ਕੇ ਜਾਓਗੇ, ਤੁਹਾਡੇ ਹਿਸਾਬ ਨਾਲ ਆਪ ਆ ਕੇ ਟੀਮ ਸਾਰਾ ਚੈੱਕ ਕਰਕੇ ਫਿਰ ਫਰਨੀਚਰ ਬਣਾਊਗੀ, ਕੱਲੀ ਕੱਲੀ ਚੀਜ਼ ਚੈੱਕ ਕਰਕੇ ਬਣਾਊਗੀ, ਇਹ ਸਾਡੀ ਗਰੰਟੀ ਹੈ।
ਹੂੰ ਅੱਛਾ, ਮਤਲਬ ਮੇਰੇ ਹਿਸਾਬ ਨਾਲ, ਮੇਰੇ ਮਕਾਨ ਦੇ ਹਿਸਾਬ ਨਾਲ ਚੀਜ਼ ਬਣ ਜਾਣੀ ਆ।
ਤੁਹਾਡੇ ਹਿਸਾਬ ਨਾਲ ਹੀ ਬਣੂਗੀ ਬਈ, ਫੇਰ ਹੀ ਕੋਈ ਫਾਇਦਾ, ਏਡੇ ਵਧੀਆ ਚੀਜ਼ ਤੁਹਾਨੂੰ ਦੇਵਾਂਗੇ।
ਆ ਆ ਆ ਆ ਜਿਹੜਾ ਬਣਿਆ ਪਿਆ, ਇਹ ਕਿਸੇ ਦੇ ਹਿਸਾਬ ਨਾਲ ਬਣਿਆ ਪਿਆ।
ਹਾਂਜੀ ਹਾਂ, ਇਹ ਬਾਹਰ ਜਾਣਾ ਬਈ, ਇਹ ਬਾਹਰੋਂ ਡਿਜ਼ਾਈਨ ਭੇਜਿਆ ਸੀਗਾ ਸਾਨੂੰ ਕਿਸੇ ਨੇ, ਯੂਰੋਪੀਅਨ ਡਿਜ਼ਾਈਨ ਹੈ, ਇਹ ਸਾਰਾ ਬਾਹਰ ਪਾਲਿਸ਼ ਹੋ ਕੇ ਜਾਣਾ।
ਹੂੰ ਅੱਛਾ, ਇੱਕ ਪੰਗਾ ਹੋਰ ਪੈਂਦਾ ਯਾਰ, ਉੱਤੇ ਪਾਲਸ਼ ਪੂਲਸ਼ ਗਹਿਰੀ ਨਰਮ ਬੰਦਾ ਨਰਮ ਹੈਂ, ਗੱਦੀਆਂ ਗੁੱਦੀਆਂ ਦਾ ਪੰਗਾ ਪੈ ਜਾਂਦਾ ਇੱਥੇ ਹੋਊਗਾ।
ਹਾਂਜੀ, ਤੁਹਾਨੂੰ ਪਾਲਿਸ਼ ਵੀ ਦਿਖਾ ਕੇ ਲਿਆਨੇ ਬਈ, ਪਾਲਿਸ਼ ਵੀ ਦਿਖਾ ਕੇ ਲਿਆਨੇ, ਸਾਰਾ ਕੁਝ ਇਨ ਹਾਊਸ ਹੋਊ, ਸਾਰਾ ਕੁਝ ਇਨ ਹਾਊਸ ਹੋਊਗਾ ਬਈ। ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਂਦੇ ਆ ਕੱਲੀ ਕੱਲੀ।
ਹਾਂ,
ਅੱਜ ਤੁਹਾਨੂੰ ਪਾਲਿਸ਼ ਵਾਲੇ ਯੂਨਿਟ 'ਚ ਲੈ ਕੇ ਚੱਲਦੇ ਆ।
ਚਲੋ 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 ਦੇਖੋ, ਇੱਕ ਇੱਕ ਆਹ ਕੀ ਬਣਿਆ ਪਿਆ ਮਾੜਾ ਜਿਹਾ ਦਿਖਾਈਗਾ।
ਕੱਟ ਲਾ ਲਓ।
ਆਹ ਅੱਛਾ, ਇਹ ਤਾਂ ਬਾਬੇ ਦਾ ਮੰਦਰ ਆ
ਹਾਂਜੀ ਹਾਂਜੀ, ਇਹ ਵੀ ਕਸਟਮਾਈਜ਼ਡ ਬਈ, ਜਿਵੇਂ ਮਰਜ਼ੀ ਕਰਵਾ ਲਓ ਇਹਨੂੰ, ਜਿਹੜੀ ਪਾਲਿਸ਼ ਕਹੋਗੇ, ਮੈਲਾਮਾਈਨ ਕਹੋਗੇ, ਪੀਯੂ ਕਹੋਗੇ।
ਵੱਡਾ। ਛੋਟਾ। ਹਾਂ,
ਅੱਜ ਕੱਲ੍ਹ ਨਾਰਮਲ ਪਾਲਿਸ਼ ਨੂੰ ਹੀ ਪੀਯੂ ਪਾਲਿਸ਼ ਕਹਿ ਕੇ ਵੇਚ ਰਹੇ ਆ ਜੀ, ਜਿਹਨਾਂ ਨੂੰ ਨੌਲੇਜ ਵੀ ਨਹੀਂ ਪਾਲਿਸ਼ ਦੀ।
ਹੂੰ
ਆਪਾਂ ਨੂੰ ਕੱਲੀ ਕੱਲੀ ਚੀਜ਼ ਦੀ ਬੰਦੇ ਨੂੰ ਪਹਿਲਾਂ ਨੌਲੇਜ ਦੇਵਾਂਗੇ, ਫਿਰ ਉੱਤੇ ਆਪਾਂ ਉਹ ਚੀਜ਼ ਕਰਾਂਗੇ।
ਜੀ, ਵੇਖ ਕੇ ਮਾੜਾ ਜਿਹਾ ਦਿਖਾਓਗੇ ਕਿੱਥੇ?
ਆਜੋ ਆਜੋ ਬਾਈ ਜੀ। ਇੱਥੇ ਆਹ ਵਾਲੀ ਜਿਹੜੀ ਹੈ ਇਹ ਹਜੇ ਹੋਈ ਜਾਣੀ ਹੈ, ਤੇ ਆਹ ਦੇਖੋ ਇਹਦੇ ਸਾਰੇ ਰੇਸ਼ੇ ਦਿਖੀ ਜਾਂਦੇ, ਇਹ ਸਾਰੀ ਸਾਗਵਾਨ ਹੈ, ਕਿਉਂਕਿ ਇਹਦੇ ਉੱਤੇ ਆਹ ਪਾਲਿਸ਼ ਚੜ ਜਾਣੀ ਹੈ ਤੇ ਪਤਾ ਤਾਂ ਲੱਗਣਾ ਨਹੀਂ ਕੁਛ ਆਪਾਂ ਨੂੰ।
ਹੂੰ
ਇਹ ਥੱਲੇ ਜੋ ਮਰਜ਼ੀ ਲਾ ਦਿਓ, ਫਾਈਬਰ ਲਾਈ ਜਾਂਦੇ ਆ ਲੋਕੀ, ਹੋਰ ਲਾਈ ਜਾਂਦੇ ਆ, ਤੇ ਆਪਣੀ ਸਾਰੀ ਸਾਗਵਾਨ ਚ ਹੋਊਗੀ ਇਹ।
ਹੂੰ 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 ਪਾਲਿਸ਼ ਮਾੜਾ ਜਿਹਾ ਦਿਖਾਈ ਬਾਈ, ਕਿਹੜੀ ਵਰਤਦੇ ਆਪਾਂ?
ਪਾਲਿਸ਼ ਏਸ਼ੀਅਨ ਪੇਂਟਸ ਦੀ ਬਈ, ਆ ਪਏ ਆ ਡੱਬੇ।
ਆਹ ਪਿਆ ਡੱਬਾ। ਲੈ ਨਹੀਂ ਯਾਰ, ਬੰਦਾ ਖਰਾ ਤੂੰ ਯਾਰ, ਇਹ ਚ ਮੰਨਣ ਵਾਲੀ ਗੱਲ ਆ ਤੇਰੀ। ਹੈਂ, ਆ ਆਪ ਮੁੰਡੇ ਆਹ ਪਾਲਸ਼ਾਂ ਕਰੀ ਜਾਂਦੇ ਆ।
ਹੂੰ ਹੂੰ ਹੂੰ
ਹੁਣ ਮੈਨੂੰ ਮਾੜਾ ਜਿਹਾ ਕਨਫਰਮ ਇੱਕ ਚੀਜ਼ ਹੋਰ ਕਰਾ ਦੇ ਯਾਰ, ਮੈਨੂੰ ਤੇਰੇ ਤੇ ਵਿਸ਼ਵਾਸ ਹੋ ਰਿਹਾ, ਮੈਂ ਬੰਦੇ ਨੂੰ ਗੱਲ ਤੇਰੀ ਮੈਂ ਕਰਾ ਦੂੰਗਾ।
ਠੀਕ ਹੈ ਜੀ, ਠੀਕ ਹੈ।
ਮੈਨੂੰ ਥੋੜਾ ਜਿਹਾ ਗੱਦੀਆਂ ਦਾ ਥੋੜਾ ਜਿਹਾ ਡਾਊਟ ਹੁੰਦਾ, ਗੱਦੀ ਨਰਮ ਨਰਮ ਪੈ ਜਾਂਦੀ ਯਾਰ ਨਾ।
ਤੁਹਾਨੂੰ ਉਹ ਵੀ ਡਾਊਟ,
ਗੱਦੀ ਦਾ ਪੰਗਾ ਪਤਾ ਕੀ ਪੈਂਦਾ ਨਾ, ਉਹ ਗੱਦੀਆਂ ਜਾਂਦੀਆਂ ਬੈ ਮੁੜ ਕੇ ਨਾ ਤਾਂ ਸਿੱਟਣ ਜੋਗਾ ਬੰਦਾ ਨਾ ਰੱਖਣ ਜੋਗਾ, ਰੀਝ ਨਾਲ ਬੰਦਾ ਲੈਂਦਾ।
ਤੁਹਾਨੂੰ ਗੱਦੀ ਦਿਖਾਉਂਦੇ ਆ ਬਈ। ਜਿਹੜੀਆਂ ਗੱਦੀਆਂ ਲੋਕੀ ਲਾ ਰਹੇ ਨੇ ਨਾ, ਗੱਦੀਆਂ ਜਿਹੜੀਆਂ ਉਹ ਲਾ ਰਹੇ ਨੇ, ਐਚ ਆਰ ਕਹਿ ਦਿੰਦਾ ਕੋਈ ਬੱਤੀ, ਕੋਈ ਚਾਲੀ, ਇਹ ਸੌ ਡੈਂਸਿਟੀ ਦੀ ਗੱਦੀ ਹੈ ਜੀ।
ਹਾਂ ਹਾਂ ਹਾਂ
ਇਹ ਲੇਟੈਕਸ ਗੱਦੀ ਹੈ, ਜਿਹਨੂੰ ਇਹਦੇ ਬਾਰੇ ਪਤਾ ਹੈ ਉਹਨੂੰ ਪਤਾ ਹੈ। ਪੱਚੀ ਸਾਲ ਦੀ ਗਾਰੰਟੀ ਹੈ ਬਈ ਇਹਦੀ। ਇਹ ਉਹ ਗੱਦੀ ਨਹੀਂ ਹੈ ਜਿਹੜੀ ਸੌ ਡੇਢ ਸੌ ਵਾਲੀ।
ਨਹੀਂ, ਪੱਚੀ ਸਾਲ ਦੀ ਗਾਰੰਟੀ ਦਾ ਮਤਲਬ ਆ ਵੀ ਪੱਚੀ ਸਾਲ ਦੇ ਵਿੱਚ ਇਹ ਬੈਠ ਮੁੱਚ ਗਈ।
ਪੱਚੀ ਸਾਲ ਤੱਕ ਬਹਿ ਜੇ ਗੱਦੀ ਸਾਡੀ, ਬਹਿੰਦੀ ਨਹੀਂ ਬਈ, ਉਦੋਂ ਬਾਅਦ ਵੀ ਨਹੀਂ ਬਹਿੰਦੀ।
ਕੋਈ ਕੋਈ ਨਾਪ ਲੈ ਲੇ ਇਹਦਾ ਵੀ ਇਦੂ ਜੇ ਇਹ ਦੋ ਸੂਤ ਤਿੰਨ ਸੂਤ ਘਟ ਗਈ ਤਾਂ ਇਹ ਤੁਹਾਡੀ ਆ।
ਹੂੰ ਸਾਡੀ ਹੈ ਬਈ, ਸਾਡੀ ਹੈ, ਪੱਚੀ ਸਾਲ ਤੱਕ ਸਾਡੀ ਹੈ ਬਈ। ਸੋਫੇ ਵੀ ਜਿਹੜੇ ਤੁਸੀਂ ਸਾਡੇ ਤੋਂ ਇਦਾਂ ਦੇ ਲੈ ਕੇ ਜਾਓਗੇ ਨਾ, ਇਹਨਾਂ ਨੂੰ ਅੱਗ ਲਾ ਕੇ ਤੁਹਾਨੂੰ ਫੂਕਣਾ ਪਊਗਾ, ਇਹਨਾਂ ਨੇ ਜਾਣਾ ਕਿਤੇ ਨਹੀਂ,
ਹਾਂ, ਨਾ ਇਹਨੂੰ ਸਿਉਂਖ ਲੱਗਣੀ ਆ ਕੁਛ ਨਾ।
ਕੁਛ ਵੀ ਨਹੀਂ ਲੱਗਣਾ ਬਈ। ਹੋਣਾ ਕੀ ਹੈ ਇਹਨਾਂ ਨੂੰ, ਸੌ ਸਾਲ ਬਾਅਦ ਵੀ ਤੁਹਾਡੇ ਕੋਲ ਪਈ ਰਹੇ, ਜਿਵੇਂ ਪੁਰਾਣੇ ਬੇਬਿਆਂ ਦੇ ਸੰਦੂਕ ਪਏ ਨੇ, ਪੇਟੀਆਂ ਪਈਆਂ ਲੋਕਾਂ ਕੋਲ।
ਆ ਆ ਆ ਆ ਬੜੇ ਯਾਰ ਬਣੀ ਜਾਂਦੇ ਆ ਆਹ।
ਇਹ ਬਈ ਜੀ ਸਾਰੇ ਕੈਫੇ ਜਾਣੇ ਆਸਟ੍ਰੇਲੀਆ 'ਚ।
ਹਾਂ
ਆਪਣੇ ਪੰਜਾਬੀਆਂ ਨੇ ਉਧਰ ਮਿਹਨਤਾਂ ਬਹੁਤ ਕੀਤੀਆਂ ਬਈ, ਕੈਫੇ ਖੋਲ੍ਹ ਲਏ, ਰੈਸਟੋਰੈਂਟ, ਹੋਟਲ ਖੋਲ੍ਹ ਲਏ।
ਹੂੰ
ਫਰਨੀਚਰ ਇੱਧਰ ਦਾ ਪਸੰਦ ਕਰਦੇ ਆ ਬਈ ਲੋਕੀ,
ਸਸਤਾ ਬਹੁਤ ਪੈਂਦਾ ਯਾਰ।
ਸਸਤਾ ਵੀ ਪੈਂਦਾ ਬਈ, ਕੁਆਲਿਟੀ ਵੀ ਬੈਟਰ ਦਿੰਦੇ ਆ ਆਪਾਂ ਉੱਥੇ ਨਾਲੋਂ।
ਹੂੰ ਹੂੰ
ਉਦੋਂ ਜਿੰਨੇ 'ਚ ਉੱਥੇ ਇੱਕ ਸੈੱਟ ਆਂਦਾ, ਉਹਨੇ 'ਚ ਸਾਰਾ ਕੁਝ ਭੇਜਿਆ ਜਾਂਦਾ ਉੱਥੇ ਬਈ।
ਹਾਂ ਲੈ ਆ ਆ ਇਧਰਲੇ ਇੱਧਰ ਵੀ ਆ। ਆਹਾ ਬਾਹਲਾ ਵੱਡਾ ਆਰਡਰ ਆ ਤੇਰੇ ਕੋਲੇ ਹਨਾ ਬਾਈ? ਆਹ ਕੁਰਸੀਆਂ ਕਿੰਨੇ?
ਸਾਰਾ ਆਰਡਰ ਬਈ ਆਸਟ੍ਰੇਲੀਆ ਜਾਣਾ ਇਹ ਥੋੜੇ ਦਿਨਾਂ ਤੱਕ, ਤੁਸੀਂ ਚੈੱਕ ਕਰਿਓ ਸਾਡੇ ਉੱਤੇ।
ਠੀਕ ਆ। ਤੇ ਇਧਰਲੇ ਪਾਸੇ ਆਹ ਗੱਦੀਆਂ ਨਾਲ ਭਰਿਆ ਵਾ।
ਸਾਰਾ ਇੱਥੇ ਸਮਾਨ ਪਿਆ ਜੀ, ਇੱਥੇ ਆ ਕੇ ਸਾਰਾ ਤੁਹਾਡੇ ਮੂਹਰੇ ਸਮਾਨ ਚੈੱਕ ਕਰਾ ਕੇ ਫਿਰ ਲਾਵਾਂਗੇ।
ਠੀਕ ਆ
ਜਿਹੜਾ ਚੋਰੀ ਕਰਦਾ ਜੀ ਉਹੀ ਓਹਲਾ ਰੱਖਦਾ, ਆਪਣਾ ਕੋਈ ਓਹਲਾ ਨਹੀਂ ਵੀ ਫੈਕਟਰੀ ਐ ਸਾਡੀ ਬਾਹਰ ਹੈ ਜੀ, ਉੱਥੇ ਹੈ, ਸਾਡੀ ਸਭ ਜਮਾਂ ਨਾਲ ਹੈ। ਜਿਹੜਾ ਮਰਜ਼ੀ ਆ ਕੇ ਗੱਦੀਆਂ ਚੈੱਕ ਕਰੇ, ਲੱਕੜ ਚੈੱਕ ਕਰੇ, ਕੱਪੜਾ ਜਿਹੜੀ ਮਰਜ਼ੀ ਆਪਦੀ ਪਸੰਦ ਦਾ ਕਰਾਓ।
ਯਾਰ।
ਇੱਥੇ ਅਸੀਂ ਨਾਪ ਆਪਦੇ ਆਪ ਲੈ ਕੇ ਜਾਵਾਂਗੇ ਤੁਹਾਡੇ ਕੋਲ।
ਵੀਰੇ ਫਿਰ ਜਿਵੇਂ ਮੰਨ ਲਓ ਕਮਰਾ ਮੇਰਾ ਮਿਣ ਲਿਆਂਦਾ ਤੁਸੀਂ, ਫਿਰ ਉਦੋਂ ਬਾਅਦ ਉਹਦਾ ਕਿਵੇਂ ਮੈਨੇਜ ਕਰਦੇ ਸਿਸਟਮ?
ਹਾਂਜੀ ਹਾਂਜੀ, ਇਹ ਤੇ ਮੈਂ ਤੁਹਾਨੂੰ ਦੱਸਦਾ ਬਾਈ ਜੀ, ਇੱਥੇ ਸਾਡੇ ਕੋਲ ਨਾ ਐਪਸ ਨੇ, ਅਸੀਂ ਸਾਰਾ ਕੁਝ ਅਗਲੇ ਦੇ ਹਿਸਾਬ ਨਾਲ, ਜਿਵੇਂ ਅਗਲੇ ਦਾ ਜਿਹੜੇ ਹਿਸਾਬ ਦਾ ਕਮਰਾ ਹੁੰਦਾ ਉਸ ਹਿਸਾਬ ਨਾਲ ਅਸੀਂ ਸਾਰਾ ਕੁਝ ਡਰਾਅ ਕਰਦੇ ਹਾਂ।
ਹੂੰ ਹੂੰ
ਜਿਵੇਂ ਬਾਰਾਂ ਚੌਦਾਂ ਦਾ ਡਰਾਇੰਗ ਰੂਮ ਹੁੰਦਾ ਆਮ, ਉਹ 'ਚ ਅਸੀਂ ਡਿਸਾਈਡ ਕਰਨਾ ਅਗਲੇ ਨਾਲ ਸਲਾਹ ਕਰਕੇ ਵੀ ਕਿੱਥੇ ਤੁਹਾਡਾ ਵੱਡਾ ਸੋਫਾ ਆਊ, ਕਿੱਥੇ ਟੂ ਸੀਟਰ ਆਊਗਾ, ਕਿੱਥੇ ਚੇਅਰਜ਼ ਆਉਣਗੀਆਂ ਤੁਹਾਡੀਆਂ, ਕਿੱਥੇ ਟੇਬਲ ਆਊਗਾ, ਕਿੱਥੇ ਤੁਹਾਡਾ ਦਰਵਾਜ਼ਾ ਹੈ, ਲੰਘਣ ਟੱਪਣ 'ਚ ਨਾ ਕੋਈ ਦਿੱਕਤ ਆਵੇ, ਵੀ ਜਮਾਂ ਪਰਫੈਕਟ ਸੋਫਾ ਨਹੀਂ ਹੁੰਦਾ ਕਈਆਂ 'ਤੇ ਲੱਗਿਆ ਹੋਇਆ, ਉਹ ਚੀਜ਼ ਆਪਣੀ ਹੁੰਦੀ ਹੈ ਬਾਈ।
ਅੱਛਾ ਜੀ। ਹਾਂਜੀ। ਹੂੰ ਠੀਕ। ਅੱਛਾ ਜੀ। ਅੱਛਾ,
ਚੀਜ਼ ਤੁਹਾਨੂੰ ਪੂਰੀ ਵਧੀਆ ਦੇਵਾਂਗੇ, ਉਹਦੀ ਸਾਡੀ ਗਾਰੰਟੀ ਆ।
ਹਾਂ, ਇਧਰਲੇ ਪਾਸੇ ਕਿੰਨਾ ਸਟਰਕਚਰ ਬਣਿਆ ਪਿਆ। ਤੇ ਕੁਝ ਐਵੇਂ ਐਵੇਂ ਵੀ ਹੁੰਦਾ ਵੀ ਤੁਹਾਡੇ ਆਊਟਲੈਟ ਦੇ ਵਿੱਚ ਕੁਝ ਬਣੀਆਂ ਹੋਈਆਂ ਆਈਟਮਾਂ ਪਈਆਂ ਹੋਣ?
ਇਹ ਸਾਰਾ ਆਰਡਰ ਦਾ ਜੀ। ਹਾਂਜੀ ਹਾਂਜੀ, ਉੱਤੇ ਸਾਡੇ ਕੋਲ ਵੀ ਸੋਫੇ ਪਏ ਆ ਬਣੇ ਹੋਏ, ਤੁਸੀਂ ਉਹਨਾਂ 'ਚੋਂ ਵੀ ਡਿਜ਼ਾਈਨ ਪਸੰਦ ਕਰ ਸਕਦੇ ਹੋ।
ਜੀ
ਜੇ ਤੁਸੀਂ ਆਪਦੇ ਡਿਜ਼ਾਈਨ ਚਾਹੁੰਦੇ ਹੋ ਤੁਸੀਂ ਉਹ ਵੀ ਸਾਨੂੰ ਦੇ ਸਕਦੇ ਹੋ।
ਹਾਂਜੀ ਜੀ।
ਵੀ ਆਪਾਂ ਤੁਹਾਡੇ ਨਾਲ ਡਿਸਕਸ ਕਰਕੇ ਤੁਹਾਡੇ ਲਈ ਬੈਸਟ ਫਰਨੀਚਰ ਤੁਹਾਨੂੰ ਦੇਵਾਂਗੇ, ਕੋਈ ਉਹ ਚੀਜ਼ ਨਹੀਂ।
ਤੇ ਇੱਕ ਯਾਰ ਮੈਂ ਤਾਂ ਤੈਨੂੰ ਲੱਭ ਲਿਆ, ਮੈਂ ਤਾਂ ਕੁਦਰਤੀ ਲੰਘਿਆ ਜਾਂਦਾ ਸੀ, ਤੁਸੀਂ ਮੈਨੂੰ ਆਵਾਜ਼ ਮਾਰ ਲਈ, ਕਿੱਡਾ ਚੰਗਾ ਸਬੱਬ ਬਣ ਗਿਆ, ਸਾਡੇ ਬੰਦੇ ਨੇ ਫਰਨੀਚਰ ਲੈਣਾ ਮੰਗਾਉਣਾ।
ਹਾਂਜੀ ਠੀਕ ਹੈ ਬਾਈ ਜੀ। ਹਾਂਜੀ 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 ਠੀਕ ਹੈ ਜੀ।
ਹੁਣ ਜੇ ਕੋਈ ਬੰਦਾ ਮੰਨ ਕੇ ਚਲੋ ਕੋਈ ਹੋਰ ਆ, ਉਹ ਤੈਨੂੰ ਕਿਵੇਂ ਲੱਭੇ?
ਉਹ ਸਾਨੂੰ ਬਾਈ ਜੀ ਇੰਸਟਾਗ੍ਰਾਮ ਤੇ ਰੱਖ ਫੋਲੋ ਕਰ ਸਕਦਾ ਸਰਦਾਰ ਫਰਨੀਚਰ ਤੇ।
ਜੀ ਜੀ
ਬਰਨਾਲੇ ਆਪਣਾ ਸ਼ੋਰੂਮ ਹੈ ਬੱਸ ਸਟੈਂਡ ਕੋਲ, ਸਰਦਾਰ ਫਰਨੀਚਰ ਦੇ ਨਾਮ ਤੇ।
ਜੀ
ਸਰਦਾਰ ਹੈਂਡਲੂਮ ਬਹੁਤ ਮਸ਼ਹੂਰ ਹੈ ਪਹਿਲਾਂ ਤੋਂ।
ਜੀ।
ਤੇ ਉਹ ਤੇ ਬੰਦਾ ਆ ਕੇ ਸਾਨੂੰ ਵਿਜ਼ਿਟ ਕਰ ਸਕਦਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਤੁਸੀਂ ਨੰਬਰ ਦੇ ਦਿਓ ਆਪਣਾ ਸਕਰੀਨ ਤੇ।
ਬੈ ਗੱਲ ਇਉਂ ਆ ਸੱਜਣੋ, ਤੁਹਾਨੂੰ ਜਦੋਂ ਤੁਸੀਂ ਨਾ ਬਰਨਾਲੇ ਬੱਸ ਅੱਡੇ ਦੇ ਕੋਲੇ ਆ ਗਏ ਤੇ ਤੁਸੀਂ ਨਾ ਐਂ ਕਰਿਓ, ਬੱਸ ਅੱਡੇ ਦੇ ਕੋਲੇ ਖੜ ਕੇ ਐਂ ਆਵਾਜ਼ ਮਾਰ ਦਿਓ ਵੀ ਸਰਦਾਰ ਹੈਂਡਲੂਮ ਵਾਲੇ ਦੇ ਜਾਣਾ, ਹਨਾ?
ਹੂੰ ਹਾਂਜੀ ਹਾਂਜੀ ਹਾਂਜੀ, ਆਪੇ ਬੱਸ ਲੈ ਜਾਣਗੇ।
ਤੇ ਉੱਥੋਂ ਤੁਹਾਡੇ ਕਿਸੇ ਵੀ ਬੰਦੇ ਨੇ ਬਾਂਹ ਫੜ ਕੇ ਤੇ ਛੱਡ ਜਾਣਾ, ਕਿਸੇ ਵੀ ਬੰਦੇ ਨੇ।
ਹਾਂਜੀ ਹਾਂਜੀ, ਬਾਕੀ ਸਾਡੇ ਫ੍ਰੀ ਰਿਕਸ਼ਾ ਚੱਲਦੇ ਆ ਜੀ, ਜੇ ਕੋਈ ਬੱਸ ਤੇ ਆਉਂਦਾ ਤਾਂ ਉਹ ਤੇ ਸਾਡਾ ਬੰਦਾ ਲੈ ਜਾਊਗਾ।
ਜੀ ਜੀ
ਬਾਕੀ ਜੇ ਕੋਈ ਆਮ ਆਉਂਦਾ, ਸਾਨੂੰ ਕਾਲ ਕਰ ਲਵੇ ਜਦੋਂ ਮਰਜ਼ੀ, ਅਸੀਂ ਆਪੇ ਉਹਨਾਂ ਨੂੰ ਇੱਥੇ ਦੀ ਡਾਇਰੈਕਸ਼ਨਸ ਭੇਜ ਦਾਂਗੇ।
ਜੀ। ਨੰਬਰ ਨੋਟ ਕਰ ਲਓ ਸੱਜਣੋ, ਜੇ ਤੁਸੀਂ ਆਪਣੀ ਚੁਆਇਸ ਦਾ ਬਣਾਉਣਾ ਚਾਹੁੰਦੇ ਆ। ਮੈਂ ਵੀ ਆਪਣੇ ਬੰਦੇ ਨੂੰ ਫੋਨ ਕਰਕੇ ਦੱਸ ਦਿੰਦਾ ਵੀ ਭਾਈ ਤੂੰ ਆਹ ਬੰਦਿਆਂ ਨਾਲ ਸੰਪਰਕ ਕਰ ਸਕਦਾ, ਤੇ ਤੁਸੀਂ ਵੀ ਆਪਣੇ ਕਿਸੇ ਬੰਦੇ ਨੂੰ ਸੰਪਰਕ ਦੇ ਸਕਦੇ ਆ, ਬਾਈ ਹੁਣਾਂ ਦਾ ਨੰਬਰ ਦੇ ਸਕਦੇ ਆ। ਬਾਈ ਹੁਣਾਂ ਕੋਲੇ ਹੋਰ ਵੀ ਬਹੁਤ ਕੁਝ ਹੁੰਦਾ, ਬਹੁਤ ਵੱਡਾ ਸ਼ੋਰੂਮ ਆ, ਇਹਦੀ ਵੀ ਤੁਹਾਨੂੰ ਹਲਕੀ ਜਿਹੀ ਝਲਕ ਮਰਾ ਦਿੰਨੇ ਆ। ਨੰਬਰ ਨੋਟ ਕਰ ਲਓ ਬਾਈ ਹੁਣਾਂ।